ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਵੱਡਾ ਵਿਗਿਆਨ ਦੁਨੀਆ ਤੇ ਉਤਾਰਿਆ ਹੈ। ਉਹ ਕਿਹੜਾ ਹੈ? ਪਿਛਲੇ ਜਾਮਿਆਂ ਦੇ ਵਿੱਚ ਸਰੀਰ ਨੂੰ ਸਰੀਰ ਗੱਦੀ ਦਿੰਦਾ ਰਿਹਾ ਸੀ, ਸਰੀਰ ਨੂੰ ਦਿੰਦਾ ਰਿਹਾ ਸੀ, ਪਰ ਦਸਮ ਪਾਤਸ਼ਾਹ ਨੇ ਇੱਕ ਇੰਨਾ ਵੱਡਾ ਵਿਗਿਆਨ ਖੜਾ ਕਰ ਦਿੱਤਾ। ਉਹਨਾਂ ਨੇ ਆਪਣੇ ਸਰੀਰ ਦੀ ਸਾਰੀ ਸ਼ਕਤੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਵਿੱਚ ਪਾ ਕੇ ਸਾਹਮਣੇ ਰੱਖ ਦਿੱਤੀ, ਸ਼ਬਦ ਵਿੱਚ ਆਪਣਾ ਆਪ ਪਾ ਦਿੱਤਾ। ਇਹ ਨਵਾਂ ਵਿਗਿਆਨ ਸੀ। ਅਜੇ ਉਹ ਸਮਾਂ ਨਹੀਂ ਆਇਆ ਜਦੋਂ ਅਸੀਂ ਹੋਰ ਪੜ੍ਹ ਜਾਂਗੇ, ਜਾਂ ਪੜ੍ਹਨ ਦਾ ਮਤਲਬ ਵੈਸੇ ਤੇ ਬੜਾ ਪੜ੍ਹ ਗਏ ਹਾਂ, ਪਰ ਲੜਨ ਲਈ ਪੜ੍ਹੇ ਹਾਂ, ਖੋਜਣ ਲਈ ਨਹੀਂ ਪੜ੍ਹੇ। ਪੜ੍ਹੇ ਬਹੁਤ ਹਾਂ, ਪੜ੍ਹਦੇ ਪਤਾ ਕੀ ਆਪਾਂ ਖਬਰ ਵੀ ਉਹੀ ਪੜ੍ਹਦੇ ਅਖਬਾਰ ਵਿੱਚੋਂ ਜਿਹਦੇ ਵਿੱਚ ਕੋਈ ਵਿਵਾਦ ਹੋਵੇ। ਖੋਜ ਵਾਲੀ ਗੱਲ ਕਰੋ। ਕਈ ਥਾਵਾਂ ਤੇ ਜਾਈ ਕਹਿੰਦੇ ਕੋਈ ਮਸਾਲਾ ਜਿਹਾ ਕੋਈ ਹੋਵੇ ਸੰਗਤ ਤਾਂ ਜ਼ਿਆਦਾ ਆਉਂਦੀ ਹੈ, ਕੋਈ ਬਹਿਸਬਾਜ਼ੀ ਹੋਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਅਸੀਂ ਹੋਰ ਗੁਰੂ ਸਾਨੂੰ ਉੱਚਾ ਕਰ ਦੇਗਾ, ਸਿਆਣੇ ਕਰ ਦੇਗਾ, ਸਾਨੂੰ ਪਤਾ ਲੱਗੇਗਾ ਵੀ ਗੁਰੂ ਗ੍ਰੰਥ ਸਾਹਿਬ ਜੀ ਵਿੱਦਿਆ ਨਹੀਂ ਕੱਲੀ, ਅੱਖਰ ਨਹੀਂ, ਗੁਰੂ ਗ੍ਰੰਥ ਸਾਹਿਬ ਅੱਖਰਾਂ ਤੋਂ ਅੱਗੇ ਨੇ। ਉਹ ਹੀ ਸਰੂਪ ਹੈ, ਅੱਖਰਾਂ ਦੇ ਵਿੱਚ ਆਤਮਾ ਪਾਉਣੀ। ਮੈਂ ਇਹਦੀ ਗੱਲ ਅਜੇ ਨਹੀਂ ਕਰਾਂਗਾ। ਕਿਉਂ? ਮੈਂ ਆਪ ਜੀ ਨੂੰ ਕਿਹਾ ਆਪਾਂ ਉੱਥੇ ਅੱਪੜੇ ਨਹੀਂ। ਹੁਣੇ ਤੁਸੀਂ ਕਹਿ ਦਿਓ ਪ੍ਰਗਟ ਗੁਰਾਂ ਕੀ ਦੇਹ, ਦੇਹ ਕਿਵੇਂ ਹੈ ਜੀ, ਫਿਰ ਠੰਡ ਨਹੀਂ ਲੱਗਦੀ ਜੀ, ਫਿਰ ਗਰਮੀ ਨਹੀਂ, ਪਤਾ ਹੀ ਕੱਖ ਨਹੀਂ ਸ਼ਬਦ ਹੈ ਕੀ ਹੈ। ਸ਼ਬਦ ਨੂੰ, ਬਾਣੀ ਨੂੰ ਅਸੀਂ ਅਖਬਾਰ ਬਣਾ ਕੇ ਰੱਖ ਦਿੱਤਾ, ਖਬਰਾਂ ਬਣਾ ਕੇ ਰੱਖ ਦਿੱਤਾ ਜੀ, ਬੁੱਧੀ ਦੇ ਤੋਲੋ, ਦਿਮਾਗ ਵਿੱਚ ਵਿਚਾਰੋ, ਬਸ ਇਹ ਤੋਂ ਅੱਗੇ ਜਾਣਾ ਹੀ ਨਹੀਂ। ਗੁਰੂ ਗੋਬਿੰਦ ਸਿੰਘ ਨੇ ਆਪਣੀ ਆਤਮਾ ਸ਼ਬਦ ਵਿੱਚ ਸੰਮਿਲਿਤ ਕੀਤੀ ਹੈ, ਸ਼ਬਦ ਵਿੱਚ। ਤੇ ਤਾਂ ਕਿਹਾ ਹੈ, ਅੱਜ ਤੋਂ ਬਾਅਦ ਮੇਰੀ ਜਗ੍ਹਾ ਗੁਰੂ ਗ੍ਰੰਥ ਸਾਹਿਬ ਜੀ ਕੋ ਜਾਣਨਾ। ਸੰਮਿਲਿਤ ਕੀਤੀ। ਔਰ ਉਹ ਸੰਮਿਲਿਤ ਕਰਨ ਵਾਸਤੇ ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਸੇ ਦਿਨ ਬਾਣੀ ਦੇ ਵਿੱਚ ਆਪਣੀ ਤਸਵੀਰ ਪਾਣੀ ਸ਼ੁਰੂ ਕਰ ਦਿੱਤੀ ਸੀ, ਜਿੱਦਣ ਆਪਣੀ ਰਸਨਾ ਤੋਂ ਸਾਰੀ ਬਾਣੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਧੰਨ ਗੁਰੂ ਗੋਬਿੰਦ ਸਿੰਘ ਨੇ ਆਪਣੀ ਰਸਨਾ ਤੋਂ ਉਚਾਰੀ। ਇਹ ਵਿਗਿਆਨ ਸੀ ਨਾ। ਪਹਿਲਾ ਗੁਰੂ ਜਦੋਂ ਗੁਰੂ ਨਾਨਕ ਦੇਵ ਜੀ ਗੁਰੂ ਅੰਗਦ ਦੇਵ ਜੀ ਨੂੰ ਗੁਰਤਾ ਦਿੰਦੇ ਸਨ ਤੇ ਪਰਕਰਮਾ ਕਰਕੇ ਨਮਸਕਾਰ ਕਰਦੇ ਸਨ। ਹੁਣ ਕਈ ਸੱਜਣ ਨੇ ਨਵੇਂ ਨਵੇਂ ਧਾਰਮਿਕ ਬਣੇ, ਕਹਿੰਦੇ ਜੀ ਉੱਥੇ ਕੌਣ ਸੀ ਜਦੋਂ ਗੁਰਤਾ ਦਿੱਤੀ, ਕਿਉਂਕਿ ਕਹਿੰਦੇ ਗੁਰਤਾ ਮਿਲੀ ਹੀ ਨਹੀਂ।
ਭਾਈ ਤਨਖਾਹ ਲੈਣੀ ਚੁੱਪ ਕਰਕੇ ਲਈ ਜਾਓ, ਇਹਨੂੰ ਕਿਸੇ ਨੇ ਜੇ ਝੁਠਲਾ ਸਕਣਾ। 10 ਪਾਤਸ਼ਾਹੀਆਂ ਦੇ ਦਸਮ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਕੋਈ ਜਿੰਨਾ ਚਿਰ ਇਹ ਜ਼ਮੀਨ ਰਹੇਗੀ ਇਹਨੂੰ ਕਿਸੇ ਨੇ ਜੇ ਹਿਲਾ ਸਕਣਾ। ਤੁਸੀਂ ਆਪਣਾ ਟਾਈਮ ਖਰਾਬ ਕਰਨਾ ਕਰ ਲਓ, ਕੋਈ ਨਹੀਂ ਹਿਲਾ ਸਕਦਾ। ਕਹਿੰਦੇ ਕੌਣ ਕੋਲ ਖੜਾ ਸੀ ਜੀ, ਕੌਣ ਖੜਾ ਸੀ? ਤੇ ਕੋਲ ਖੜਾ ਸੀ। ਤੇ ਜੇ ਆਪਾਂ ਪੁੱਛ ਲਿਆ ਵੀ ਤੁਹਾਡੇ ਕੋਲ ਕੌਣ ਖੜਾ ਸੀ ਜਦੋਂ ਤੁਹਾਡਾ ਜਨਮ ਹੋਇਆ, ਕੀ ਪਤਾ ਕਿੱਥੋਂ ਆਏ ਹੋ, ਕੌਣ ਕੋਲ ਖੜਾ ਸੀ। ਦੂਜੇ ਗੁਰੂ ਨੂੰ ਜਦੋਂ ਗੱਦੀ ਦਿੱਤੀ ਉਦੋਂ ਸਾਧ ਸੰਗਤ ਜੀ ਪਹਿਲੇ ਗੁਰੂ ਸਾਹਿਬਾਨ ਨੇ ਨਮਸਕਾਰ ਕੀਤੀ, ਪਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਹੋਈ ਦਮਦਮਾ ਸਾਹਿਬ ਦੀ ਧਰਤੀ ਤੇ, ਉਦੋਂ ਕਲਗੀਧਰ ਪਾਤਸ਼ਾਹ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਣੀ ਜੋਤ ਟਿਕਾਉਣ ਵਾਸਤੇ 1-2 ਦਿਨ ਨਹੀਂ ਲੱਗੇ, ਪੂਰੇ 9 ਦਿਨ, 9 ਮਹੀਨੇ ਤੇ 9 ਦਿਨ ਲੱਗੇ ਉਸ ਥਾਂ। ਭਾਈ ਮਣੀ ਸਿੰਘ, ਹੋਰ ਲਿਖਾਰੀ ਬਾਬਾ ਦੀਪ ਸਿੰਘ ਜੀ, ਉਹ ਲਿਖਦੇ ਗਏ। ਤੇ ਇੱਕ ਰਸ ਕਲਗੀਧਰ ਪਾਤਸ਼ਾਹ ਸਵੇਰੇ ਤਕਰੀਬਨ 5-6 ਅੰਗ ਉਚਾਰਨ ਕਰਦੇ ਸਨ ਤੇ ਸ਼ਾਮ ਨੂੰ ਉਹਦੇ ਸਰਲ ਅਰਥ ਕਰ ਦਿੰਦੇ ਸਨ ਕਲਗੀਧਰ ਪਾਤਸ਼ਾਹ। ਹੁਣ ਤੇ ਇਹਦੇ ਉੱਤੇ ਵੀ ਵਿਵਾਦ ਹੈ, ਕਹਿੰਦੇ ਪੋਥੀਆਂ ਕੋਲ ਸਨ ਜੀ, ਗੁਰੂ ਸਾਹਿਬ ਕਿਵੇਂ ਮੂੰਹ ਤੋਂ ਉਚਾਰ ਸਕਦੇ ਨੇ, ਕਮਾਲ ਹੋ ਗਈ। ਸ਼ਰਧਾ ਨੂੰ ਬੰਨਣ ਦੇ ਨੇੜੇ ਲਿਆਉਣ ਨਹੀਂ ਦੇਣਾ। ਸਤਿਗੁਰੂ ਨੇ 10, 9, 9.5 ਮਹੀਨੇ ਲਾਏ, ਆਪਣੇ ਅੰਦਰ ਜਿਹੜਾ ਤੱਤ ਸੀ 10 ਪਾਤਸ਼ਾਹੀਆਂ ਦਾ, ਨਾਲੋਂ ਨਾਲ ਉਚਾਰਦੇ ਗਏ ਤੇ ਨਾਲੋਂ ਨਾਲ ਬਾਣੀ ਦੇ ਵਿੱਚ ਸਥਿਰ ਕਰਦੇ ਗਏ। ਗੁਰੂ ਬਣਾਉਣਾ ਸੀ, ਚਵਰ ਦੇਣਾ ਸੀ, ਛਤਰ ਦੇਣਾ ਸੀ, ਤਖਤ ਦੇਣਾ ਸੀ। ਇਸ ਕਰਕੇ ਮਹਾਰਾਜ ਨੇ ਇਹ ਬੜਾ ਵੱਡਾ ਕਾਰਜ ਕੀਤਾ ਹੈ, ਕਲਗੀਧਰ ਪਾਤਸ਼ਾਹ ਨੇ ਬਹੁਤ ਵੱਡਾ ਕਾਰਜ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੰਪੂਰਨਤਾ ਜਿਹੜੀ ਉਹ ਕੀਤੀ, ਪਰ ਗੁਰਤਾ ਗੱਦੀ ਜਿਹੜੀ ਹਜੂਰ ਸਾਹਿਬ ਦੀ ਧਰਤੀ ਤੇ ਬਖਸ਼ਿਸ਼ ਕੀਤੀ।